ਅਸੀਂ ਅੱਜ ਮਸਤੂਆਣਾ ਸਾਹਿਬ ਪਹੁੰਚੇ ਹਾਂ ਤੇ ਇੱਥੇ ਮੈਡੀਕਲ ਕਾਲਜ ਤੇ ਹਸਪਤਾਲ ਬਣਾਉਣ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ। ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਉਹ ਇਸ ਸੰਘਰਸ਼ ਵਿੱਚ ਹੁੰਮ ਹੁਮਾ ਕੇ ਹਿੱਸਾ ਲੈ ਰਹੀਆਂ ਨੇ ਤੇ ਇਸ ਧਰਨੇ ਨੂੰ ਚੱਲਦਿਆਂ ਢਾਈ ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ। ਦੇ ਟਰਸਟ ਵੱਲੋਂ ਦਿੱਤੀ ਗਈ ਜਗ੍ਹਾ ਦੇ ਉੱਤੇ ਆਪਣਾ ਫੇਰ ਹੱਕ ਜਮਾਇਆ ਤੇ ਉਹ ਹੱਕ ਜਮਾਉਣ ਨੂੰ ਲੈ ਕੇ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਪਰ ਲੇਕਿਨ ਢਾਈ ਸਾਲ ਤੱਕ ਦਾ ਸਮਾਂ ਹੋ ਚੁੱਕਾ ਹੈ, ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ। ਤੇ ਜਾਣਨਾ ਚਾਹੁੰਦੇ ਹਾਂ ਆਪਾਂ ਕਿ ਵੀ ਕੀ ਕਾਰਨ ਨੇ ਇਹਦੇ ਤੇ ਕਿਉਂ ਇਹ ਮਸਲਾ ਉਲਝਿਆ ਹੋਇਆ ਹੈ। ਦੱਸਣਾ ਜੀ ਸਿੰਘ ਸਾਹਿਬ ਜੀ।
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਲਿੱਦੜਾਂ ਜੀ ਮੇਰਾ। ਪੰਜ ਅਗਸਤ ਦੋ ਹਜ਼ਾਰ ਬਾਈ ਨੂੰ ਇੱਥੇ ਨੀਂਹ ਪੱਥਰ ਧਰਿਆ ਗਿਆ। ਜਿਹੜੀ ਟਰਸਟ ਦੀ ਜਗ੍ਹਾ ਤੁਸੀਂ ਗੱਲ ਕਹਿ ਰਹੇ ਹੋ ਆਡਾ, ਇਹ ਗੁ- ਜਿਹੜੀ ਜ਼ਮੀਨ ਦਿੱਤੀ ਆ, ਇਹ ਅੰਗੀਠਾ ਸਾਹਿਬ ਵਾਲਿਆਂ ਤੇ ਦਿੱਤੀ ਅਠਾਰਾਂ ਏਕੜ ਜ਼ਮੀਨ ਵੀ ਇੱਥੇ ਮੈਡੀਕਲ ਤੇ ਹਸਪਤਾਲ ਬਣੇ। ਉਸ ਤੋਂ ਬਾਅਦ ਇਹਨਾਂ ਨੇ ਬਾਈ ਅਗਸਤ ਦੋ ਹਜ਼ਾਰ ਬਾਈ ਨੂੰ ਸਟੇ ਲੈ ਲਈ। ਫਿਰ ਇਲਾਕਾ ਉੱਠਿਆ ਵੀ ਸਾਨੂੰ ਲੋੜ ਆ, ਲੋੜ ਵੀ ਹੈਗੀ ਆ ਸਾਡੇ ਮਾਲਵੇ ਦੇ ਲੋਕਾਂ ਨੂੰ, ਸੰਗਰੂਰ ਵਾਲਿਆਂ ਨੂੰ। ਜਦੋਂ ਕੋਈ ਮਰੀਜ਼ ਢਿੱਲਾ ਹੋ ਜਾਂਦਾ ਤਾਂ ਸਾਨੂੰ ਚੰਡੀਗੜ੍ਹ ਜਾਂ ਲੁਧਿਆਣੇ ਜਾਣਾ ਪੈਂਦਾ। ਫਿਰ ਸਾਰੇ ਅਸੀਂ ਪਿੰਡਾਂ ਵਾਲਿਆਂ ਨੇ ਉੱਠ ਕੇ ਇਹ ਮੋਰਚਾ ਸ਼ੁਰੂ ਕਰਿਆ। ਮੋਰਚਾ ਪਹਿਲਾਂ ਅਸੀਂ ਸੜਕ ਰੋਕੀ, ਫਿਰ ਪ੍ਰਸ਼ਾਸਨ ਬੁਲਾਇਆ ਵੀ ਸਾਨੂੰ ਦਿਖਾਓ ਵੀ ਤੁਹਾਡੇ ਨਾਲ ਜ਼ਮੀਨ ਚੜ੍ਹ ਗਈ, ਜ਼ਮੀਨ ਚੜ੍ਹ ਗਈ। ਉਸ ਤੋਂ ਬਾਅਦ ਆਪਣੇ ਠੇਕੇਦਾਰ ਆ ਕੇ ਟੈਂਡਰ ਹੋ ਗਿਆ ਸੀਗਾ ਬਾਕੇ ਦੇ। ਫਿਰ ਅਸੀਂ ਨਾਨਕਿਆਣੇ ਗਏ, ਨਾਨਕਿਆਣੇ ਜਾ ਕੇ ਇੱਕ ਦਿਨ ਮੋਰਚਾ ਲਾਇਆ। ਉੱਥੇ ਜੋ ਭਰਵਿੰਦਰ ਸਿੰਘ ਭਲਵਾਨ ਨੇ, ਆਪਣੇ ਪ੍ਰਧਾਨ ਸਾਹਿਬ ਨਾਨਕਿਆਣੇ ਦੇ, ਉਹਨਾਂ ਨੇ ਸਾਡਾ ਮੋਰਚਾ ਚੁਕਾਤਾ ਵੀ ਤੁਹਾਡਾ ਮਸਲਾ ਹੱਲ ਕਰਵਾ ਦਾਂਗੇ। ਉਸ ਤੋਂ ਬਾਅਦ ਫਿਰ ਸਾਡੀ ਕਾਨਫਰੰਸ ਗੋਬਿੰਦ ਲੌਂਗੋਵਾਲ ਵੀ ਹੋਈ ਆ, ਸੁਖਬੀਰ ਬਾਦਲ ਜੀ ਨਾਲ ਵੀ ਹੋਈ ਆ। ਇਹਨਾਂ ਪਾਰਟੀਆਂ ਅਸੀਂ ਹੁਣ ਤੱਕ ਕੰਮ ਕਰਿਆ, ਪਰ ਅਸੀਂ ਇਹਨਾਂ ਦੀ ਤਾਂ ਸ਼ਲਾਘਾ ਕਰਦੇ ਜੇ ਸਾਡੇ ਨਾਲ ਇਹ ਜੁੜਦੇ। ਹੁਣ ਅਸੀਂ ਇਹਨਾਂ ਦੇ ਵਰਕਰ ਆ, ਕਿਸਾਨ ਜਥੇਬੰਦੀਆਂ 'ਚ ਕੰਮ ਕਰਨ ਵਾਲੇ ਲੋਕ ਆ ਅਸੀਂ ਵੀ। ਇੱਥੇ ਹੁਣ ਸਾਨੂੰ ਦੋ ਸਾਲ ਛੇ ਮਹੀਨੇ ਮੋਰਚਾ ਲੜਦਿਆਂ ਨੂੰ ਹੋ ਗਏ। ਸਾਡੀਆਂ ਮਾਈਆਂ ਦੇਖੋ, ਸਾਡੇ ਬਜ਼ੁਰਗ ਦੇਖੋ, ਪਚਾਸੀ ਪਚਾਸੀ ਸਾਲ ਦੇ, ਕੋਈ ਸਾਈਕਲਾਂ ਤੇ ਆਉਂਦਾ, ਕੋਈ ਟਰੈਕਟਰਾਂ ਤੇ ਆਉਂਦਾ ਵੀ। ਇਸ ਕਰਕੇ ਇਹ ਅਸੀਂ ਇਹੀ ਕਹਿੰਦੇ ਵੀ ਮਸਤੂਆਣਾ ਸਾਹਿਬ ਸੰਤ ਬਾਬਾ ਆਤਰ ਸਿੰਘ ਦੀ ਜਗ੍ਹਾ ਦੇ ਉੱਪਰ ਮੈਡੀਕਲ ਹਸਪਤਾਲ ਬਣਨਾ ਚਾਹੀਦਾ। ਜਿੱਥੇ ਤੱਕ ਗੱਲ ਤੂੰ ਸਰਕਾਰ ਦੀ ਕਰੀ ਆ, ਸਰਕਾਰ ਨਾਲ ਸਾਡੀ ਗੱਲਬਾਤ ਇਹਨਾਂ ਨੂੰ ਟੁੱਟ ਕੇ ਹੁਣ ਹੋਈ ਹੈਗੀ। ਸਰਕਾਰ ਨੇ ਸਾਨੂੰ ਕਿਹਾ ਸੀਗਾ ਵੀ ਇਹਦਾ ਫਰਵਰੀ ਦੇ ਵਿੱਚ ਕੰਮ ਤੋਰ ਦਾਂਗੇ। ਚਲੋ ਫਰਵਰੀ ਵੀ ਆ ਗਈ, ਮੇਰੇ ਖਿਆਲ ਦੀ ਅੱਜ ਤਿੰਨ ਤਰੀਕ ਆ। ਪਰ ਜਿਹੜਾ ਸਾਡਾ ਸੰਘਰਸ਼ ਚੱਲਦਾ, ਅਸੀਂ ਅਰਦਾਸ ਕਰਕੇ ਸੱਚਖੰਡ ਅੰਗੀਠਾ ਸਾਹਿਬ ਵਿਖੇ, ਤੁਸੀਂ ਉਧਰ ਦਰਸ਼ਨ ਕਰਕੇ ਆਇਓ, ਬਹੁਤ ਵਧੀਆ ਗੁਰੂ ਘਰ ਆ, ਤੇ ਸੱਚ ਅਸੀਂ ਅਰਦਾਸ ਕਰਕੇ ਬੈਠੇ ਹੋਏ ਆ। ਅਸੀਂ ਓਨਾ ਸਮਾਂ ਚਿਰ ਧਰਨਾ ਨਹੀਂ ਚੱਕਦੇ ਜਿੰਨਾ ਚਿਰ ਮਤਲਬ ਕਿ ਮੈਡੀਕਲ ਕਾਲਜ ਦੀ ਤਿਆਰੀ ਨਹੀਂ ਸ਼ੁਰੂ ਹੁੰਦੀ। ਸਰਕਾਰ ਨੂੰ ਵੀ ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਧਿਆਨ ਦੇਵੋ। ਜਿੱਥੇ ਵੀ ਸਾਨੂੰ ਕੋਈ ਉਹਨਾਂ ਦਾ ਮੰਤਰੀ ਮਿਲਦਾ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਦੇ ਹਾਂ ਵੀ ਤੁਹਾਡੀ ਸਰਕਾਰ ਆ, ਕਿਉਂ ਨਹੀਂ ਬਣਾ ਰਹੇ, ਇੰਨਾ ਟਾਈਮ ਹੋ ਗਿਆ। ਜਿੱਥੇ ਤੱਕ ਸਰਕਾਰ ਦਾ ਸਵਾਲ ਆ, ਉਹਨਾਂ ਨੂੰ ਅਸੀਂ ਜ਼ਮੀਨ ਦੇਣ ਲਈ ਤਿਆਰ ਹਾਂ, ਉਹ ਪਰਿਵਾਰ ਕਹਿੰਦੇ। ਹੁਣ ਵੀ ਜੇ ਸਰਕਾਰ ਦੋ ਚੀਜ਼ਾਂ ਇੱਥੇ ਬਣਾਉਣ ਨੂੰ ਕਹਿੰਦੀ ਆ ਤਾਂ ਅਸੀਂ ਜ਼ਮੀਨ ਉਹਨਾਂ ਦਵਾਉਣ ਨੂੰ ਤਿਆਰ ਆ ਘੱਟ ਰੇਟ ਤੇ। ਪਰਿਵਾਰਾਂ ਨੇ ਉਹ ਲਿਖ ਕੇ ਦਿੱਤਾ ਹੋਇਆ, ਇਹ ਜਾਣਕਾਰੀ ਹੈ ਸਾਡੀ ਹੁਣ ਤੱਕ ਦੀ।
ਕੀ ਰੇਟ ਦੇ ਰਹੇ ਹੈ ਵੈਸੇ ਉਹ ਜ਼ਮੀਨ?
ਦੇਖੋ ਜੀ, ਪਰਿਵਾਰਾਂ ਤੋਂ ਕੁਝ ਮੰਗੀ ਨਹੀਂ, ਪਰਿਵਾਰਾਂ ਨੇ ਕੁਝ ਨਹੀਂ ਮੰਗਿਆ। ਸੰਤ ਬਾਬਾ ਅਤਰ ਸਿੰਘ ਕਰਕੇ ਜੋ ਸਰਕਾਰ ਦੇ ਦੂ ਉਹ ਮਨਜ਼ੂਰ ਆ, ਪੈਂਹਠ ਦੇਵੇ, ਸੱਤਰ ਦੇਵੇ, ਕਰੋੜ ਦੇਵੇ, ਪਰ ਸਾਡੇ ਲੋਕਾਂ ਨੇ ਨਹੀਂ ਪੈਸਾ ਮੰਗਿਆ ਜ਼ਮੀਨ ਦਾ।
ਜਿਹੜੀ ਜਗ੍ਹਾ ਪਹਿਲਾਂ ਹਸਪਤਾਲ ਵਾਸਤੇ ਦਿੱਤੀ ਹੈ, ਉਸ ਤੋਂ ਇਲਾਵਾ ਦੇਣ ਦੀ ਗੱਲ ਕਰ।
ਉਸ ਤੋਂ ਇਲਾਵਾ ਦੇਣ ਨੂੰ ਜੀ, ਉਸ ਤੋਂ ਇਲਾਵਾ ਦੇਣ ਨੂੰ ਪਰਿਵਾਰ, ਮੇਰਾ ਪਿੰਡ ਲਿੱਦੜਾਂ ਅਠਾਰਾਂ ਏਕੜ ਦਾ ਇੱਕ ਪਰਿਵਾਰ ਦੇ ਆਉਂਦੇ ਆ। ਦੇਖੋ ਅੱਜ ਉਹ ਪਰਿਵਾਰ ਉੱਜੜ ਰਿਹਾ ਉਹ, ਪਰ ਅਸੀਂ ਮੇਰਾ ਉਹਨਾਂ ਨੇ ਕਹਿਣਾ ਮੰਨਿਆ, ਕਹਿੰਦੇ ਅੰਕਲ ਜੀ ਜੇ ਤੁਸੀਂ ਚੰਗੇ ਕੰਮਾਂ ਲਈ ਫਿਰਦੇ ਹੋ ਤਾਂ ਅਸੀਂ ਤੁਹਾਨੂੰ ਮਿਲੇ ਨਾ ਜ਼ਮੀਨ ਮਿਲੇ, ਪਰ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ।
ਇੱਕ ਲਿੱਦੜ ਸਾਹਿਬ, ਤੁਸੀਂ ਤੁਹਾਡਾ ਯਾਨੀ ਕਿ ਜ਼ਿਕਰ ਕੀਤਾ ਸੀਗਾ ਤੁਸੀਂ ਵੀ ਮੇਰੇ ਪਰਿਵਾਰ ਦੇ ਵਿੱਚ ਕਈ ਕੈਂਸਰ ਦੇ ਮਰੀਜ਼ ਨੇ,
ਹਾਂਜੀ, ਮੇਰੇ ਦਾਦੇ ਨੂੰ ਕੈਂਸਰ ਦੀ ਜੀ, ਮੇਰੇ ਚਾਰ ਬਜ਼ੁਰਗਾਂ ਨੂੰ ਕੈਂਸਰ ਦੀ, ਖੁਦ ਮੇਰੀ ਕੁੜੀ ਨੂੰ ਵੀ ਕੈਂਸਰ ਸ਼ਿਕਾਰ ਹੋ ਗਈ ਸੀ। ਫਿਰ ਮੇਰਾ ਦਿਲ ਕਰਿਆ ਇੱਧਰ ਨੂੰ, ਵੈਸੇ ਪਰਿਵਾਰਾਂ ਵਾਲੇ ਹਨਾ ਜੀ ਕੰਮ ਛੱਡ ਕੇ ਆਉਂਦੇ ਆ, ਵੀ ਇਹ ਕੰਮ ਲਈ ਮੈਂ ਜ਼ਰੂਰ ਹਿੱਸਾ ਪਾਵਾਂ। ਔਰ ਮੈਡੀਕਲ ਜਦੋਂ ਹਸਪਤਾਲ ਬਣ ਗਿਆ ਤਾਂ ਅਸੀਂ ਕਹੀ ਜੀ ਟੀਮ ਤਿਆਰ ਕਰਨੀ ਆ ਵੀ ਜਿਹੜੇ ਗਰੀਬਾਂ ਵਾਸਤੇ ਦਵਾਈਆਂ ਜਾਂ ਕੋਈ ਕੱਪੜਾ ਜਾਂ ਪ੍ਰਸ਼ਾਦਾ ਉਹਨਾਂ ਨੂੰ ਛਕਾਉਣ ਲਈ, ਇਹ ਅਸੀਂ ਇੱਥੋਂ ਇੱਕ ਮੁਹਿੰਮ ਚਲਾ ਰਹੇ, ਨਾਂ ਲਿਖ ਰਿਹਾ ਸੀ ਬੰਦਿਆਂ ਦੇ, ਉਹਦੇ ਵਿੱਚ ਸਾਡੇ ਨਾਲ ਮਾਈਆਂ ਵੀ ਸ਼ਾਮਲ ਹੋਣਗੀਆਂ। ਬਜ਼ੁਰਗ ਹੁੰਦੀ ਆ ਵਿਚਾਰੀ, ਬੱਚੇ ਨੂੰ ਘਰੇ ਸਿਆਣਦੇ ਨਹੀਂ, ਉਹਨਾਂ ਦੀ ਵੀ ਸੇਵਾ ਕਰਾਂਗੇ।
ਤੇ ਜਿਹੜਾ ਬੰਦਿਆਂ ਨੂੰ ਯਾਨੀ ਕਿ ਜਿਨ੍ਹਾਂ ਨੂੰ ਤੁਹਾਡੇ ਪਰਿਵਾਰ ਦੇ ਮੈਂਬਰਾਂ ਨੂੰ ਕੈਂਸਰ ਸੀਗਾ, ਉਹਨਾਂ ਦਾ ਅੱਜ ਹਾਲ ਕੀ ਹੈ?
ਹਾਲ ਤਾਂ ਜੀ ਘਰ ਲੁੱਟਿਆ ਜਾਂਦਾ, ਪੈਸਾ ਬਹੁਤ ਲੱਗਦਾ। ਹੁਣ ਤਾਂ ਦੇਖੋ ਆਪਣੇ ਇੱਥੇ ਬਣ ਗਿਆ ਟਾਟਾ ਓਮਾ ਆਪਣੇ ਸਰੂਰ, ਪਹਿਲਾਂ ਤਾਂ ਬੀਕਾਨੇਰ ਜਾਂਦੇ ਤੇ ਜਾਂ ਮੇਰੇ ਇੱਕ ਅੰਕਲ ਜੀ ਦਾ ਸੀ ਇਲਾਜ ਹੋਸਵਾਲ ਚ ਕਰਾਇਆ, ਦੇਸਾਂ ਦੇ ਪੈਸੇ ਲਾ ਕੇ। ਜਿਹਤੇ ਬਿਮਾਰੀਆਂ ਪਈਆਂ ਹੁੰਦੀਆਂ ਉਹਨੂੰ ਪਤਾ ਲੱਗਦਾ ਜੀ, ਕਿਉਂ ਜਿਹੜਾ ਬੰਦਾ ਉੱਪਰ ਹੁੰਦਾ ਉਹ ਬਹੁਤ ਔਖਾ ਹੋ ਜਾਂਦਾ, ਮਰੀਜ਼ ਨੂੰ ਸਾਂਭਦਾ, ਪੈਸੇ ਦਾ ਪ੍ਰਬੰਧ ਕਰਦਾ, ਫਿਰ ਜਿਹੜੀਆਂ ਧੁੱਪਾਂ ਛਾਵਾਂ ਕੱਟਣੀਆਂ ਨੇ ਉਹ ਬਹੁਤ ਔਖੀਆਂ ਨੇ ਜਿਹੜਾ ਹੈਲਪਰ ਹੁੰਦਾ ਮਰੀਜ਼ ਦੇ ਉੱਪਰ।
ਇਸ ਇਲਾਕੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਕਿੰਨੀਆਂ ਕੁ ਨੇ
ਇਹ ਤਾਂ ਕਾਫੀ ਨਹੀਂ ਸਾਡੇ ਇਲਾਕੇ ਦੇ ਵਿੱਚ ਕੈਂਸਰ ਦੀਆਂ ਬਿਮਾਰੀਆਂ। ਖੁਦ ਮੇਰਾ ਛੋਟਾ ਜਿਹਾ ਪਿੰਡ ਅੱਠ ਸੌ ਵੋਟ ਮੇਰੇ ਦੇਖਦੇ ਤੇ ਬਹੁਤ ਮੌਤਾਂ ਕੈਂਸਰ ਨਾਲ ਹੋ ਗਈ। ਕੁਲਦੀਪ ਧਾਲੀਵਾਲ ਨੇ ਜੀ ਉਹ ਕੈਂਪ ਲਾਇਆ ਅੰਗੀਠਾ ਸਾਹਿਬ ਦੇ ਵਿੱਚ। ਮੈਨੂੰ ਡਰ ਸੀਗਾ ਵੀ ਹੋ ਸਕਦਾ ਸਾਡੇ ਪਰਿਵਾਰ ਨੂੰ ਕੋਈ ਜ਼ਿੰਮੇਵਾਰੀ ਜਾਖਟ ਨਾ ਹੋ ਜੇ, ਪਰ ਸੰਤ ਮਹਾਰਾਜ ਦੀ ਕਿਰਪਾ ਨਾਲ ਮੈਂ ਸਾਰੇ ਪਰਿਵਾਰ ਦੇ ਟੈਸਟ ਕਰਾਏ, ਸਾਰੇ ਵਧੀਆ ਆਏ ਨੇ, ਵਧੀਆ ਰਿਜ਼ਲਟ ਆਏ ਨੇ, ਕੋਈ ਪ੍ਰੋਬਲਮ ਨਹੀਂ ਹੋਈ। ਤਾਂ ਕਰਕੇ ਅਸੀਂ ਇਹ ਸੇਵਾ ਲਈ ਲੱਗੇ ਹੋਏ ਹਾਂ। ਜਿਹੜਾ ਅਸੀਂ ਇਹ ਲੰਗਰ ਲਾ ਜਾਂਗੇ, ਮੈਡੀਕਲ ਹਸਪਤਾਲ ਬਣਾ ਦਾਂਗੇ ਜਦੋਂ, ਤਾਂ ਤੁਹਾਨੂੰ ਸਾਨੂੰ ਲੋਕ ਯਾਦ ਵੀ ਕਰਿਆ ਕਰਨਗੇ। ਇਹੋ ਜਿਹੇ ਲੰਗਰ ਲਾਉਣੇ ਔਖੇ ਨੇ ਜੀ।
ਤੇ ਹੁਣ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਤਾਂ ਹੁਣ ਸਰਕਾਰ ਨੂੰ ਕਹਿੰਦੇ ਆ ਵੀ ਛੇਤੀ ਬਣਾਓ ਜੀ। ਹੁਣ ਸਰਕਾਰ ਦੇ ਸਾਨੂੰ ਭਰੋਸੇਯੋਗ ਏਜੰਸੀਆਂ ਤੋਂ ਪਤਾ ਮਿਲ ਰਿਹਾ, ਜਿਵੇਂ ਡੀਸੀ ਸਾਹਿਬ ਹੋ ਗਏ, ਵੀ ਇਸ ਤੁਹਾਡਾ ਜਿਹੜਾ ਹਸਪਤਾਲ ਆ ਇਹ ਛੇਤੀ ਹੀ ਬਣਨ ਜਾ ਰਿਹਾ। ਮੈਡੀਕਲ ਕਾਲਜ ਆ ਜਿਹੜਾ, ਉਹਨੂੰ ਕਹਿੰਦੇ ਨੇ ਖੇੜੀ ਬਣਾ ਲਓ, ਪਰ ਖੇੜੀ ਅਸੀਂ ਸ਼ਾਇਦ ਜਾਣ ਨਾ ਜਾਣ ਦੇਈਏ, ਕਿਉਂਕਿ ਅਸੀਂ ਜਦੋਂ ਸੀਐਮ ਸਾਹਿਬ ਨੂੰ ਮਿਲੇ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਖੇੜੀ ਬਣਾ ਲਈਏ, ਤਾਂ ਸਾਡੇ ਬੰਦਿਆਂ ਨੇ ਹੱਥ ਖੜੇ ਕਰਕੇ ਕਹਿਤਾ ਵੀ ਚਲੋ ਖੇੜੀ ਬਣਾ ਲਓ। ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਨ ਤੇ ਮਸਤੂਆਣਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਫਿਰ ਇਹੀ ਕਿਹਾ ਵੀ ਦੋਵੇਂ ਚੀਜ਼ਾਂ ਉਰੇ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਜ਼ਮੀਨ ਦਾ ਪ੍ਰਬੰਧ ਵੀ ਕਰਤਾ ਜੀ, ਉਰੇ ਬਣਾ ਦਿਓ ਪ੍ਰਾਈਵੇਟ ਜਗ੍ਹਾ।
ਤੇ ਇਸ ਮਾਮਲੇ ਵਿੱਚ ਰੁਕਾਵਟ ਕੌਣ ਬਣ ਰਿਹਾ ਹੈ?
ਇਹਦੇ ਇਹ ਇਹ ਮਾਲਵੇ ਦੇ ਰੁਕਾਵਟ ਬਣ ਰਹੇ ਸ਼੍ਰੋਮਣੀ ਕਮੇਟੀ ਵਾਲੇ, ਉਹਨਾਂ ਨੇ ਬੱਲੋਂ ਬੱਲੀ ਸਟੇ ਲਈ ਹੈ ਤੇ ਉਰੇ ਕੋਈ ਹੱਕ ਨਹੀਂ ਹੈਗਾ ਇਹਨਾਂ ਦਾ।
ਸ਼੍ਰੋਮਣੀ ਕਮੇਟੀ ਨੇ ਕਿਉਂ ਸਟੇ ਲਈ ਹੈ ਜਦੋਂ ਕਿ ਉਹਨਾਂ ਦੇ ਕੋਲ ਇਹ ਗੁਰਦੁਆਰਾ ਦੇ ਉਹਨਾਂ ਦੇ ਅੰਡਰ ਨਹੀਂ ਆਉਂਦਾ?
ਬਸ ਫਿਰ ਪਤਾ ਨਹੀਂ ਕਿਉਂ ਲਈ ਹੈ, ਪਤਾ ਕੀ ਗੱਲ ਆ, ਇਹਦੇ ਵਿੱਚ ਮੈਨੂੰ ਰਾਜਨੀਤੀ ਲੱਗਦੀ ਆ। ਰਾਜਨੀਤੀ ਇਹ ਲੱਗਦੀ ਆ ਵੀ ਜੇ ਭਗਵੰਤ ਮਾਨ ਬਣਾ ਗਿਆ ਤਾਂ ਸਾਡਾ ਨਹੀਂ ਹੋਣਾ। ਅਸੀਂ ਤਾਂ ਉਹਨਾਂ ਨੂੰ ਕਹਿ ਵੀ ਤੁਸੀਂ ਮੂਹਰੇ ਹੋ ਕੇ ਬਣਾਵੋ, ਤੁਹਾਡੇ ਨਾਲ ਆ। ਹੁਣ ਤੱਕ ਸ਼੍ਰੋਮਣੀ ਅਕਾਲੀ ਦਲ 'ਚ ਹੀ ਕੰਮ ਕਰਿਆ ਜੀ, ਹੁਣ ਤਾਂ ਅਸੀਂ ਜਥੇਬੰਦੀਆਂ ਨਾਲ ਆ। ਸਾਡੇ ਬਜ਼ੁਰਗ ਸਰਜੀਤ ਸਿੰਘ ਬਰਨਾਲੇ ਵੇਲੇ ਤੱਕ ਦੇ ਉਹਨਾਂ ਨਾਲ ਹੀ ਕੰਮ ਕਰਦੇ ਰਹੇ। ਅਸੀਂ ਤਾਂ ਹੁਣ ਵੀ ਕਹਿੰਦੇ ਆ ਵੀ ਤੁਸੀਂ ਮੂਹਰੇ ਹੋ ਕੇ ਕਰਾ ਦਿਓ, ਸਵਾ ਸੇ ਕੱਟ ਜਾਓਗੇ।
ਤੇ ਫਿਰ ਅਕਾਲੀ ਦਲ ਕਿਉਂ ਨਹੀਂ ਕਰ ਰਿਹਾ ਇਸ ਮਾਮਲੇ ਨੂੰ ਲੈ ਰਿਹਾ?
ਇਹ ਤਾਂ ਜੀ ਫਿਰ ਹੁਣ ਦੇਖੋ ਉਹਨਾਂ ਨੂੰ ਪਤਾ ਗਾ, ਅਸੀਂ ਤਾਂ ਮਿੰਨਤਾਂ ਕਰ ਲਈ ਉਹਨਾਂ ਦੀਆਂ।
ਤੇ ਸ਼੍ਰੋਮਣੀ ਕਮੇਟੀ ਕੋਲ ਵੀ ਜਾ ਕੇ ਆਏ?
ਹਾਂਜੀ ਹਾਂਜੀ।
ਤੇ ਸ਼੍ਰੋਮਣੀ ਕਮੇਟੀ ਕੀ ਕਹਿੰਦੀ ਹੈ?
ਉਹ ਅਸ ਲਾਰਾ ਲੱਪਾ ਜੀ ਮੁੱਕਰ ਜਾਂਦੇ ਨੇ, ਮੁੱਕਰ ਜਾਂਦੇ ਨੇ।
ਇਹਦੇ ਸਬੰਧ ਦੇ ਵਿੱਚ ਪਿੱਛੇ ਜੇ ਕੋਈ ਸਮਝੌਤਾ ਵੀ ਹੋਇਆ ਸੀਗਾ?
ਹੋਇਆ ਸੀ ਜੀ, ਆ ਮੇਵਾ ਸਿੰਘ ਖੜੇ ਨੇ, ਇੱਕ ਪਾਸੇ ਇਹਨਾਂ ਦੇ ਸਾਈਨ ਨੇ ਜੀ, ਇੱਕ ਪਾਸੇ ਆਪਣੇ ਸ਼੍ਰੋਮਣੀ ਕਮੇਟੀਆਂ ਦੇ ਸਾਈਨ ਨੇ। ਸਾਡੇ ਕੋਲ ਲਿਖਤ ਵੀ ਆ, ਮਾਸਟਰ ਜੀ ਆ ਜਾਣਗੇ, ਤੁਹਾਨੂੰ ਉਹ ਵੀ ਦਿਖਾ ਦਾਂਗੇ ਵੀ ਹਾਂ ਭਾਈ ਅਸੀਂ ਇਹ ਗੱਲ ਕਹੀ ਸੀ ਉਹਨਾਂ ਨੂੰ ਵੀ ਅਠਾਰਾਂ ਏਕੜ ਜ਼ਮੀਨ ਬਾਹਰ ਕੱਢ ਦਿਓ, ਬਾਕੀ ਜਿਵੇਂ ਕੇਸ ਚੱਲਦਾ ਚੱਲੀ ਜਾਣ ਦਿਓ, ਵੀ ਸਾਡੀ ਸਹੂਲਤ ਨਾ ਖੋਵੋ। ਹੁਣ ਮੰਨ ਕੇ ਚੱਲੋ ਬਠਿੰਡੇ ਜ਼ਿਲ੍ਹੇ 'ਚ ਸੁਖਬੀਰ ਬਾਦਲ ਨੇ ਏਮਜ ਖੋਲ ਲਿਆ ਜੀ, ਉਰੇ ਵੀ ਜੀ ਏਮਜ ਬਣ ਜਾਂਦਾ, ਸੰਗਰੂਰ 'ਚ ਕੀ ਮਾੜਾ ਸੀ, ਸਾਡੇ ਆਲੇ ਦੁਆਲੇ ਦਿੜਬਾ ਪਾਤੜਾਂ, ਇੱਧਰ ਲੋਕ ਲੁਧਿਆਣੇ ਤੱਕ ਦੇ ਆਉਂਦੇ ਇੱਥੇ। ਇੱਕ ਹੋਰ ਤੁਹਾਨੂੰ ਦੱਸਦਾ ਜੀ ਮੈਂ, ਮੈਡੀਕਲ ਕਾਲਜ ਤਾਂ ਹਸਪਤਾਲ ਇੱਥੇ ਬਣਾਈ ਜਾਣਾ, ਬਾਬਾ ਜੀ ਨੇ ਸਰਾਏ ਵੀ ਪਾਤੀ ਵੀ ਜਿਹੜੇ ਮਰੀਜ਼ਾਂ ਲਈ ਫ੍ਰੀ ਕਮਰੇ ਇੱਕ ਸੌ ਇੱਕ ਕਮਰੇ ਪੈਣੇ ਨੇ ਜੀ, ਉਹਦੇ ਵਿੱਚ ਸਾਰਾ ਪ੍ਰਬੰਧ ਆ, ਫਲੱਸਾਂ ਦਾ, ਹੋਰ ਪਾਣੀ ਦਾ, ਟੂਟੀਆਂ ਦਾ, ਪੈਣ ਦਾ ਤੇ ਬਾਕੀ ਲੰਗਰ ਦਾ ਵੀ ਉੱਥੋਂ ਭਾਈ ਮਰੀਜ਼ ਆਇਆ ਕਰਨਗੇ, ਇੱਥੇ ਆ ਕੇ ਆਰਾਮ ਕਰ ਲਿਆ ਕਰਨਗੇ। ਹੁਣ ਵੀ ਇੱਥੇ ਜਿਹੜੇ ਕੈਂਸਰ ਦੇ ਮਰੀਜ਼ ਨੇ ਉਰੇ ਆ ਕੇ ਦਵਾਈ ਬੂਟੀ ਲੈਂਦੇ ਨੇ, ਸ਼ਾਮ ਨੂੰ ਰਾਤਾਂ ਕੱਢਦੇ ਨੇ। ਆਹ ਜੋੜ ਮੇਲੇ ਦੇ ਵਿੱਚ ਸਾਰੇ ਕਮਰੇ ਭਰੇ ਹੋਏ ਸੀ ਉਹਨਾਂ ਦੇ।
ਤੇ ਜਿਹੜਾ ਕੇਸ ਚੱਲ ਰਿਹਾ, ਕਿੱਥੇ ਚੱਲ ਰਿਹਾ ਕੇਸ?
ਕੇਸ ਹਾਈ ਕੋਰਟ 'ਚ।
ਤੇ ਉਹਦੇ ਚ ਧਿਰ ਕੌਣ ਕੌਣ ਬਣਿਆ ਹੋਇਆ ਹੈ?
ਤੇਰਾ ਬਾਬਾ ਅੰਗੀਠਾ ਸਾਹਿਬ ਵਾਲੇ ਤੇ ਸ਼੍ਰੋਮਣੀ ਕਮੇਟੀ ਵਾਲੇ ਜੀ।
ਤੇ ਜਦੋਂ ਜਗ੍ਹਾ ਹੀ ਬਾਬਾ ਅੰਗੀਠਾ ਸਾਹਿਬ ਵਾਲਿਆਂ ਦੀ ਹੈ, ਉਹਨਾਂ ਨੇ ਹੀ ਜਗ੍ਹਾ ਦਿੱਤੀ ਹੋਈ ਹੈ, ਤੇ ਫੇਰ ਸ਼੍ਰੋਮਣੀ ਕਮੇਟੀ ਨੇ ਕਿਉਂ ਉਹਦੇ 'ਚ ਲੱਤ ਅੜਾਈ ਹੈ?
ਉਹ ਦੇਖੋ ਸਿਆਸੀ ਕੰਮ ਨੇ, ਉਹਨਾਂ ਬਾਰੇ ਮੈਂ ਜਾਣਕਾਰੀ ਨਹੀਂ ਦੇ ਸਕਦਾ, ਮੇਵਾ ਸਿੰਘ ਦੇ ਸਕਦਾ ਉਹਨਾਂ ਬਾਰੇ।
ਸਮਝੌਤਾ ਹੋਇਆ ਸੀਗਾ ਤੇ ਉਹ ਸਮਝੌਤੇ ਤੋਂ ਬਾਅਦ ਫੇਰ ਦੁਬਾਰੇ ਤੁਹਾਨੂੰ ਧਰਨਾ ਲਾਉਣਾ ਪਿਆ, ਇਹਦੇ ਕੀ ਕਾਰਨ ਨੇ?
ਇਹਦੇ ਕਾਰਨ ਇਹ ਨੇ ਜੀ, ਜਿਹੜਾ ਸ਼੍ਰੋਮਣੀ ਕਮੇਟੀ ਅੰਗੀਠਾ ਸਾਹਿਬ ਅਤੇ ਕਿਸਾਨ ਯੂਨੀਅਨਾਂ ਦਾ ਬਹਿ ਕੇ ਸਮਝੌਤਾ ਹੋਇਆ ਇੱਕ, ਉਹ 'ਚ ਇਹ ਰੱਖਿਆ ਗਿਆ ਵੀ ਜਿਹੜੀ ਸਾਢੇ ਸਤਾਰਾਂ ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਕਹਿੰਦੀ ਵੀ ਸਾਡੀ ਹੈ, ਵੀ ਉਹ ਕੇਸ ਤੋਂ ਬਾਹਰ ਕਰਕੇ ਜੰਗਾਰ ਰੋਡ ਤੇ ਹਸਪਤਾਲ ਤੇ ਮੈਡੀਕਲ ਬਣ ਜੇ। ਇਹ ਚ ਇਹਨਾਂ ਦੇ ਸਾਰਿਆਂ ਦੇ ਦਸਤਖਤ ਹੋਏ ਨੇ, ਸੰਯੁਕਤ ਮੋਰਚਾ, ਸ਼੍ਰੋਮਣੀ ਕਮੇਟੀ, ਕੌਂਸਲ ਅਤੇ ਅੰਗੀਠਾ ਸਾਹਿਬ ਵਾਲਿਆਂ ਦੇ ਜੀ। ਇਸ ਵਾਸਤੇ ਉਹ ਉਦੋਂ ਜਿਹੜਾ ਪਹਿਲਾਂ ਧਰਨਾ ਲੱਗਾ, ਫਿਰ ਅਸੀਂ ਮੁਲਤਵੀ ਕਰਿਆ ਉਹ ਵੀ ਇਹ ਦਸ ਮਈ ਤੇ ਦੋ ਹਜ਼ਾਰ ਤੇਈ ਨੂੰ ਜਿਹੜੀ ਪੇਸ਼ੀ ਦੀ ਉਹ ਤੇ ਕਹਿੰਦੇ ਸ਼੍ਰੋਮਣੀ ਕਮੇਟੀ ਵਾਲੇ ਅਸੀਂ ਵਾਪਸ ਲੈ ਲਾਂਗੇ ਕੇਸ। ਇਹ ਕੋਰਟ 'ਚ ਜਾ ਕੇ ਫਿਰ ਮੁੱਕਰ ਗਏ ਜੀ, ਵਾਪਸ ਨਹੀਂ ਲਿਆ ਇਹਨਾਂ ਨੇ।
ਜਿਹੜੀ ਜ਼ਮੀਨ ਹਸਪਤਾਲ ਵਾਸਤੇ ਦਿੱਤੀ ਸੀ ਜਾਂ ਮੈਡੀਕਲ ਕਾਲਜ ਵਾਸਤੇ ਦਿੱਤੀ ਸੀ, ਉਹ ਜ਼ਮੀਨ ਦੀ ਕੀਮਤ ਕੀ ਹੈ ਅੱਜ?
ਹਾਂ ਜੀ, ਉਹ ਡਿੱਕਾ ਤਾਂ ਇਹ ਹੈ ਜੀ, ਇਹ ਜਿਹੜੀ ਜੇ ਉਹ 'ਚ ਡਿੱਕਾ ਹੋਵੇ, ਮੈਂ ਸ਼੍ਰੋਮਣੀ ਕਮੇਟੀ ਵਾਲੇ ਨੇ ਇਹ ਪੁੱਛਦਾ ਵੀ ਜੇ ਤੁਹਾਡੀ ਜ਼ਮੀਨ ਹੈ ਤੁਸੀਂ ਰਜਿਸਟਰੀ ਕਿਉਂ ਨਹੀਂ ਕੈਂਸਲ ਕਰਾਉਂਦੇ? ਰਜਿਸਟਰੀ ਕੈਂਸਲ ਕਰਾ ਕੇ ਜੇ ਕਿਸੇ ਨੇ ਜ਼ਮੀਨ ਨਜਾਇਜ਼ ਨਾ ਕਰਾਈ ਆ ਫਿਰ ਉਹ ਤੇ ਕੇਸ ਕਰਨ। ਪਰ ਇਹਨਾਂ ਦਾ ਝੂਠਾ ਜਿਹੜਾ ਉੱਥੇ ਹੈ ਕੇਸ ਦਾਇਰ ਕਰ ਰਿਹਾ ਹੈ, ਉਹ ਪ੍ਰਸ਼ਾਸਨ ਤੇ ਭਾਕੜਾ ਬਾਦਲ ਪਰਿਵਾਰ ਦੀ ਪਹਿਲਾਂ ਤੋਂ ਲੱਗ ਐਵੇਂ ਇੱਕ ਦੋ ਨੰਬਰ ਦੀ ਫਾਈਲ ਲਾ ਕੇ ਉਹ ਤੇ ਸਟੇ ਲਈ ਹੋਈ ਹੈ ਵੀ ਇਹ ਕਾਲਜ ਹੈ ਜਿਹੜਾ ਮੈਡੀਕਲ ਕਾਲਜ ਤੇ ਹਸਪਤਾਲ ਅਸੀਂ ਭਗਵੰਤ ਮਾਨ ਨੂੰ ਬਣਾਉਣ ਨਹੀਂ ਦੇਣਾ ਇੱਥੇ। ਤਰੀਕਾ ਤਾਂ ਇਹ ਹੈ।
ਤੇ ਉਹ ਜ਼ਮੀਨ ਕਿਹਦੇ ਨਾਂ ਹੈ? ਜਿਹੜੀ ਰਜਿਸਟਰੀ ਬੋਲਦੀ ਉਹ ਕਿਹਦੇ ਨਾਂ ਬੋਲਦੀ ਹੈ?
ਉਹ ਜ਼ਮੀਨ ਅੰਗੀਠਾ ਸਾਹਿਬ ਦੇ ਨਾਂ ਜੀ, ਅੰਗੀਠਾ ਸਾਹਿਬ ਵਾਲੇ ਨਾਂ ਕਰਾਈ ਆ ਪੱਚੀ ਏਕੜ ਜ਼ਮੀਨ ਸਰਕਾਰ ਦੇ।
ਤੇ ਫਿਰ ਸ਼੍ਰੋਮਣੀ ਕਮੇਟੀ ਨੇ ਕਿਸ ਤਰ੍ਹਾਂ ਜਾਣੀ ਕਿ ਕਿਹੇ ਜਿਹੀ ਫਾਈਲ ਲਾਈ ਹੈ ਜਿਹੜੀ ਜਾਣੀ ਕਿ ਸਟੇ ਲੈ ਲਈ ਉਹਦੇ? ਪ੍ਰਸ਼ਾਸਨ ਨੇ ਕਿਉਂ ਸਟੇ ਦਿੱਤੀ ਜਦੋਂ ਜਾਣੀ ਕਿ ਉਹ ਜ਼ਮੀਨ ਹੀ ਅੰਗੀਠਾ ਸਾਹਿਬ ਵਾਲਿਆਂ ਦੇ ਨਾਂ ਹੈ?
ਇਹ ਉਹਦਾ ਜਵਾਬ ਤੁਹਾਨੂੰ ਮੈਂ ਦਿੰਦਾ ਜੀ। ਉਹ ਜਿਹੜਾ ਇੱਕ ਇਹਨਾਂ ਦਾ ਸੈਂਕਸ਼ਨ ਬੋਰਡ ਬਣਾਇਆ ਹੋਇਆ ਸੀ ਪਹਿਲਾਂ ਸ਼੍ਰੋਮਣੀ ਕਮੇਟੀ ਤੋਂ ਪਹਿਲਾਂ, ਉੱਥੇ ਮਤਲਬ ਇਹਨਾਂ ਨੇ ਇਹ ਪਾਸ ਕਰ ਲਿਆ ਮਤਾ ਆਪਦੇ ਆਪ ਵੀ ਜਿਹੜੇ ਗੁਰਦੁਆਰੇ ਦੀ ਆਮਦਨ ਵੱਧ ਹੈ ਵੀ ਉੱਥੇ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਹੋਊਗਾ। ਪਰ ਜਦੋਂ ਇਹਨਾਂ ਨੇ ਇੱਥੇ ਪਹਿਲਾਂ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਆਪਦਾ ਹੱਕ ਜਤਾਉਣ ਦੀ, ਇੱਥੇ ਫਿਰ ਅਦਾਲਤ 'ਚ ਇਹਨਾਂ ਨੇ ਜਦੋਂ ਪੇਸ਼ ਕਰੀ ਉੱਥੇ ਸਟੇਟਸ ਕੋ ਹੋਈ ਹੋਈ ਹੈ, ਸਟੇਟਸ ਕੋ ਵੀ ਜੱਜ ਦੀ ਸਟੇਟਸ ਕੋ ਹੋਈ ਤੇ ਜਾਂ ਵੀ ਜਿਵੇਂ ਕਬਜ਼ਾ ਮਨਜ਼ੂਰ ਰਹੂ, ਜਿਵੇਂ ਕਾਲ ਕੌਂਸਲ ਦਾ ਕਬਜ਼ਾ ਉਹਨਾਂ ਦਾ ਰਹੂ, ਜਿਵੇਂ ਅੰਗੀਠਾ ਸਾਹਿਬ ਦਾ ਕਬਜ਼ਾ ਉਹ ਰਹੂ। ਇਹਨਾਂ ਨੇ ਸਟੇਟਸ ਕੋ ਨੂੰ ਚੈਲੰਜ ਕਰਿਆ ਹੋਇਆ ਹਾਈ ਕੋਰਟ 'ਚ ਵੀ ਇਹ ਟੁੱਟਣੀ ਚਾਹੀਦੀ ਹੈ, ਇਸ ਕਰਕੇ ਸਾਰੀ ਨਹੀਂ ਹੋਣੀ ਚਾਹੀਦੀ।
ਤੇ ਫਿਰ ਹੁਣ ਮਾਮਲਾ ਹਾਈ ਕੋਰਟ ਚੱਲ ਰਿਹਾ ਹੈ,
ਹਾਂ ਜੀ, ਹਾਂ, ਮਾਮਲਾ ਹਾਈ ਕੋਰਟ ਚੱਲ ਰਿਹਾ
ਤੇ ਪ੍ਰਸ਼ਾਸਨ ਕੀ ਕਹਿ ਰਿਹਾ ਫਿਰ?
ਹੈ ਜੀ।
ਪ੍ਰਸ਼ਾਸਨ ਕੀ ਕਹਿ ਰਿਹਾ ਹੁਣ?
ਪ੍ਰਸ਼ਾਸਨ ਇਹ ਤੋਂ ਬਾਅਦ ਜੀ ਸਾਡੀ ਇਹਨਾਂ ਨਾਲ ਗੱਲਬਾਤ ਟੁੱਟ ਗਈ ਜਦੋਂ ਇਹ ਮੁੱਕਰ ਗਏ। ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋਈ ਜੀ, ਬਾਬਾ ਜੀ ਨੂੰ ਕਿਹਾ ਵੀ ਤੁਸੀਂ ਪੱਚੀ ਏਕੜ ਜ਼ਮੀਨ ਸਰਕਾਰ ਦੇ ਨਾਲ ਕਰਾ ਦੀ, ਸਰਕਾਰ ਨਾਲ ਗੱਲ ਕਰੋ। ਫਿਰ ਬਾਬਾ ਜੀ ਨੇ ਸੀਐਮ ਤੋਂ ਟਾਈਮ ਲਿਆ। ਉੱਥੇ ਅਸੀਂ ਚੰਡੀਗੜ੍ਹ ਗਈ ਸੰਗਤ ਬੱਸ ਭਰ ਕੇ ਕੋਈ ਸੱਤਰ ਬੰਦੇ ਤੇ ਨਾਲ ਹੋਰ ਬੰਦੇ ਵੀ ਤੇ ਜੀ। ਉੱਥੇ ਜਦੋਂ ਸੀਐਮ ਨਾਲ ਮੀਟਿੰਗ ਹੋਈ, ਉਹਨਾਂ ਨੇ ਦੱਸ ਕਿਹਾ ਇਲਾਕਿਆਂ ਨੂੰ ਵੀ ਤੁਹਾਡੀ ਮੰਗ ਕੀ ਹੈ। ਅਸੀਂ ਲੋਕ ਸਾਰਿਆਂ ਨੇ ਕਿਹਾ ਵੀ ਸਾਡਾ ਮੈਡੀਕਲ ਕਾਲਜ ਤੇ ਹਸਪਤਾਲ Masatuana ਬਣਨਾ ਚਾਹੀਦਾ। ਉਹ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਪ੍ਰਪੋਜ਼ਲ ਬਣਾਈ ਹੈ ਵੀ ਇੱਥੇ ਝਗੜਾ ਚੱਲਦਾ, ਵੀ ਅਸੀਂ ਪ੍ਰਪੋਜ਼ਲ ਬਣਾਤੀ ਵੀ ਇਸ ਲੋੜ ਤੇ ਆਪਣਾ ਮਸਲਾ ਹੱਲ ਹੁੰਦਾ ਹੈ। ਉਹ ਕਹਿੰਦੇ ਵੀ ਖੇੜੀ ਕਾਲਜ ਬਣਾ ਦਿੰਦੇ ਆ, ਹਸਪੀਟਲ ਹੈ ਅੱਠ ਕਿੱਲੇ ਜ਼ਮੀਨ ਇਹ ਕਿਸ ਤੋਂ ਬਾਹਰ ਹੈ ਜਿਹੜੀ ਉਹਨੂੰ ਦਿੱਤੀ ਹੋਈ ਹੈ, ਉਹ ਉੱਥੇ ਬਣਾ ਦੇਣੀ।
ਤੇ ਫਿਰ ਹੁਣ ਬਣ ਰਿਹਾ ਉੱਥੇ, ਸ਼ੁਰੂ ਹੋ ਗਿਆ ਕੰਮ ਕਿ ਨਹੀਂ?
ਨਹੀਂ, ਉੱਥੇ ਹੁਣ ਫੇਰ ਦੁਬਾਰੇ ਸਾਡੀ ਮੀਟਿੰਗ ਹੋਈ ਹੈ। ਹੁਣ ਆ ਫਰਵਰੀ ਦੇ ਮਹੀਨੇ 'ਚ ਉੱਥੇ ਮਤਲਬ ਉਸਾਰੀ ਸ਼ੁਰੂ ਹੋ ਜਾਣੀ। ਉਹਨਾਂ ਨੇ ਕਿਹਾ ਸਾਨੂੰ ਉਮੀਦ ਹੈ ਵੀ ਉਸਾਰੀ ਸ਼ੁਰੂ ਹੋ।
ਤੇ ਜਦੋਂ ਉਸਾਰੀ ਸ਼ੁਰੂ ਹੋਈ ਤੇ ਫੇਰ ਜਾਣੀ ਕਿ ਇਹਨੂੰ ਸਮਾਪਤ ਕੀਤਾ ਜਾਏਗਾ ਇਸ ਧਰਨੇ ਨੂੰ।
ਹੈ ਜੀ?
ਉਹ ਜ- ਜਦੋਂ ਉਸਾਰੀ ਸ਼ੁਰੂ ਹੋ ਗਈ ਫੇਰ ਇਸ ਧਰਨੇ ਨੂੰ ਸਮਾਪਤ ਕੀਤਾ ਜਾਏਗਾ, ਨਹੀਂ ਤਾਂ ਉਨੀ ਦੇਰ ਤੱਕ ਧਰਨਾ ਜਾਰੀ ਰਹੇਗਾ।
ਹਾਂ, ਨਹੀਂ, ਉਨੀ ਦੇਰ ਤੱਕ ਧਰਨਾ ਚੱਲੂ, ਜਿੰਨਾ ਚਿਰ ਕਾਲਜ ਦੀ ਤੇ ਇਹਦੀ ਉਸਾਰੀ ਨਹੀਂ ਸ਼ੁਰੂ ਹੁੰਦੀ, ਮੈਂ ਓਨਾ ਚਿਰ ਧਰਨਾ ਨਹੀਂ ਚੱਲੂ। ਜਦੋਂ ਉਸਾਰੀ ਸ਼ੁਰੂ ਹੋ ਗਈ ਫਿਰ ਖਤਮ ਕਰਾਂ।
ਤੁਹਾਡੀ ਗੱਲ ਦੇ ਵਿੱਚ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਰਕਾਰ ਨਹੀਂ ਚਾਹੁੰਦੀ ਇੱਥੇ ਹਸਪਤਾਲ ਬਣਾਉਣਾ, ਜਿਹੜਾ ਤਾਂ ਨਹੀਂ ਕਿ ਤੁਹਾਨੂੰ ਇੰਨਾ ਧਰਨਾ ਲਾਉਣਾ ਪੈ ਰਿਹਾ ਹੈ।
ਹਾਂ, ਸਰਕਾਰ ਦਾ ਇਹ 'ਚ ਇਹ 'ਚ ਕੋਈ ਕੋਈ ਰੋਲ ਨਹੀਂ ਤੀ ਜੀ, ਇਹ ਸ਼੍ਰੋਮਣੀ ਕਮੇਟੀ ਦਾ ਡਿੱਕਾ ਲਾਇਆ। ਸਰਕਾਰ ਚਾਹੁੰਦੀ ਆ ਬਣਾਉਣਾ, ਸ- ਉਸਾਰੀ ਦਾ ਸ- ਰੋਕ ਤਾਂ ਲਵਾਈ ਆ ਹਾਈ ਕੋਰਟ ਚੋਂ ਸ਼੍ਰੋਮਣੀ ਕਮੇਟੀ ਨੇ। ਇਹ 'ਚ ਕੀ ਰੋਲ ਹੈ ਸਰਕਾਰ ਦਾ, ਕੀ ਰੋਲ ਹੈ? ਸਰਕਾਰ ਨੇ ਤਾਂ ਨਿਉ ਪੱਥਰ ਰੱਖਿਆ ਸੀ ਬਣਾਈ ਅਸੀਂ।
ਨਹੀਂ ਜੀ, ਗੱਲ ਇੱਕ ਹੋਰ ਹੈ ਨਾ, ਜਿਵੇਂ ਜਾਣੀ ਕਿ ਇਹਨਾਂ ਨੇ ਅੱਠ ਕਿੱਲੇ ਜਾਣੀ ਕਿ ਬਾਬਾ ਅੰਗੀਠਾ ਸਾਹਿਬ ਵਾਲਿਆਂ ਨੇ ਅੱਠ ਕਿੱਲੇ ਜ਼ਮੀਨ ਦੇਤੀ, ਉਹ ਜ਼ਮੀਨ ਅੱਠ ਕਿੱਲੇ ਜਿਹੜੀ ਹੈ ਉਹ ਕੇਸ ਰੋਲੇ ਤੋਂ ਬਾਹਰ ਹੈ।
ਹਾਂ ਹਾਂ ਜੀ ਹਾਂ।
ਤੇ ਸਰਕਾਰ ਜਦੋਂ ਹਸਪਤਾਲ ਬਣਾਉਣਾ ਹੀ ਚਾਹੁੰਦੀ ਹੈ ਤਾਂ ਫਿਰ ਉਹ ਅੱਠ ਕਿੱਲਿਆਂ ਦੇ ਉੱਤੇ ਜਾਣੀ ਕਿ ਕਿਉਂ ਦੇਰੀ ਹੋ ਰਹੀ ਹੈ?
ਉਹ
ਜਾਂ ਤਾਂ ਲੱਗਦਾ ਕਿ ਤੁਹਾਨੂੰ ਇਸ ਗੱਲ ਤੇ ਸਰਕਾਰ ਪ੍ਰਤੀ ਬੇਵਿਸ਼ਵਾਸੀ ਹੈ, ਪ੍ਰਸ਼ਾਸਨ ਪ੍ਰਤੀ ਬੇਵਿਸ਼ਵਾਸੀ ਹੈ, ਤੇ ਤੁਸੀਂ ਤਾਂ ਧਰਨਾ ਲਾ ਕੇ ਬੈਠੇ ਹੋ।
ਸਾਨੂੰ ਕੋਈ ਬੇਵਿਸ਼ਵਾਸੀ ਨਹੀਂ ਪ੍ਰਸ਼ਾਸਨ ਤੇ, ਪ੍ਰਸ਼ਾਸਨ ਸਾਡੇ ਹੱਕ 'ਚ ਹੈ। ਅਸੀਂ ਧਰਨਾ ਤਾਂ ਲਾਇਆ ਹੋਇਆ, ਉਹਨਾਂ ਨੇ ਕਿਹਾ ਵੀ ਹੁਣ ਟੈਂਡਰ ਹੋਊਗਾ। ਇਹ ਕੋਈ ਜੀ ਕਾਗਜ਼ੀ ਕਾਰਵਾਈ ਚੱਲਣੀ ਹੈ, ਕਾਨੂੰਨ ਦਾ ਕਾਨੂੰਨ ਦੇ ਹਿਸਾਬ ਨਾਲ ਹੋਣੀ ਹੈ। ਟੈਂਡਰ ਹੋਣਗੇ, ਟੈਂਡਰ ਹੋ ਕੇ ਫਿਰ ਉਹ ਪਾਸ ਹੋਣਗੇ, ਫਿਰ ਉਹ ਉਹਦੀ ਉਸਾਰੀ ਫਿਰ ਸ਼ੁਰੂ ਹੋਊਗੀ। ਹੁਣ ਟੈਂਡਰ ਪਾਸ ਹੋ ਚੁੱਕਿਆ, ਮਤਲਬ ਚਾਰ ਦੀਵਾਰੀ ਦਾ ਜਿਹੜਾ ਹੈਗਾ ਉਹ ਉਸਾਰੀ ਸ਼ੁਰੂ ਛੇਤੀ ਹੋ ਜਾਣੀ ਹੈ। ਸਰਕਾਰ ਸਾਡੇ ਨਾਲ ਹੈ, ਅਸੀਂ ਸਰਕਾਰ ਦੇ ਨਾਲ ਆ। ਸਰਕਾਰ ਸਾਡਾ ਧਰਨਾ ਉਹ ਉਦੋਂ ਚੱਕਾਂਗੇ ਜਦੋਂ ਉਸਾਰੀ ਸ਼ੁਰੂ ਹੋ।
ਨਹੀਂ, ਸਰਕਾਰ ਨੇ ਤੁਹਾਨੂੰ ਆਖਿਆ ਨਹੀਂ ਵੀ ਧਰਨਾ ਚੱਕ ਲਓ?
ਨਾ, ਅਜੇ ਤਾਈਂ ਕੋਈ ਨਹੀਂ ਆਖਿਆ ਜੀ। ਅਸੀਂ ਉਦੋਂ ਚੱਕਾਂਗੇ, ਸਾਡਾ ਵਰਨਾ ਵੀ ਉਦੋਂ ਚੱਕਾਂਗੇ ਜਦੋਂ ਉਸਾਰੀ ਸ਼ੁਰੂ ਕਰਨਗੇ। ਸਰਕਾਰ ਦਾ ਮਤਲਬ ਨਹੀਂ ਹੈ ਜੇ ਅਸੀਂ ਆਪਦਾ ਧਰਨਾ ਲਾਇਆ ਹੁਣ ਬਣਵਾਉਣ ਖਾਤਰ।
ਨਹੀਂ, ਸਰਕਾਰ ਕੰਪੈਲ ਤਾਂ ਕਰਦੀ ਹੋਣੀ ਮਾੜਾ ਮੋਟਾ ਵੀ ਤੁਸੀਂ ਇਹਨੂੰ ਧਰਨੇ ਨੂੰ ਜਾਣੀ ਕਿ ਸਮਾਪਤ ਕਰ ਦਿਓ ਵੀ ਬਹੁਤ ਦੇਰ ਹੋ ਗਈ।
ਨਹੀਂ ਜੀ ਨਾ, ਉਹ ਉਹਨਾਂ ਨੂੰ ਪਹਿਲਾਂ ਕਲੀਅਰ ਕਰਤਾ ਵੀ ਧਰਨਾ ਤਾਂ ਚੱਕਾਂਗੇ ਜਦੋਂ ਉਸਾਰੀ ਸ਼ੁਰੂ ਹੋਊ, ਚਾਹੇ ਸੀਐਮ ਆ ਜਾਏ ਚਾਹੇ ਕੋਈ ਆ ਜਾਏ, ਧਰਨਾ ਫਿਰ ਚੱਕਾਂਗੇ ਜਦੋਂ ਉਸਾਰੀ ਸ਼ੁਰੂ ਹੋਈ। ਸਾਡਾ ਪਹਿਲਾਂ ਕਲੀਅਰ ਕਰ ਹੋਇਆ ਪ੍ਰਸ਼ਾਸਨ।
ਕਿਤੇ ਇਸ ਸਾਰੇ ਮਾਮਲੇ ਵਿੱਚ ਕੋਈ ਰਾਜਨੀਤੀ ਤਾਂ ਨਹੀਂ ਚੱਲ ਰਹੀ?
ਇਹ ਸਾਨੂੰ ਨਹੀਂ ਇਸ ਬਾਰੇ ਅਸੀਂ ਨਹੀਂ ਕਹਿ ਸਕਦੇ ਕੋਈ ਰਾਜਨੀਤੀ ਬਾਰੇ। ਸਾਡਾ ਜਿਹੜਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ ਧਰਨੇ ਦਾ, ਸਾਡਾ ਸਿਰਫ ਸੰਬੰਧ ਹੈ ਮੈਡੀਕਲ ਕਾਲਜ ਤੇ ਹਸਪਤਾਲ ਬਣਾਉਣ ਦਾ। ਇਹ ਉਸੇ ਕਰਕੇ ਅਸੀਂ ਤਾਂ ਇੰਨੀ ਇਸੇ ਦਾਇਰੇ 'ਚ ਹੀ ਰਹਿਣਾ, ਸਾਨੂੰ ਰਾਜਨੀਤੀ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਮੈਡੀਕਲ ਕਾਲਜ ਤੇ ਹਸਪਤਾਲ ਬਣਵਾ ਕੇ ਉਸਾਰੀ ਸ਼ੁਰੂ ਕਰਾ ਕੇ ਫਿਰ ਧਰਨਾ ਸਮਾਪਤ ਕਰਾਂਗੇ।
ਤੇ ਜੇ ਮੈਡੀਕਲ ਕਾਲਜ ਜਾਣੀ ਕਿ ਉਧਰ ਚਲਾ ਜਾਂਦਾ ਹੈ ਤੇ ਤੁਸੀਂ ਇਕੱਲੇ ਹਸਪਤਾਲ ਤੇ ਸਹਿਮਤ ਹੋ?
ਇਹ ਸਾਡੀ ਸਹਿਮਤੀ ਹੈ ਜੀ, ਪਹਿਲਾਂ ਸਰਕਾਰ ਸਾਰਿਆਂ ਦੀ ਸਹਿਮਤੀ ਹੋਈ ਹੋਈ ਹੈ। ਜੇ ਉੱਥੇ ਚਲਿਆ ਜਾਂਦਾ ਸਾਨੂੰ ਕੋਈ ਇਤਰਾਜ਼ ਨਹੀਂ, ਉੱਥੇ ਹਸਪਤਾਲ ਇੱਥੇ ਬਣੂਗਾ, ਇਹ ਸਹਿਮਤ ਹੋਏ ਹੋਏ ਹਾਂ ਅਸੀਂ।